ਮਾਨਯੋਗ ਡੀਸੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਣ ਦੇ ਸ਼ੇਡ ਤਨਤਨ ਪੁਲਿਸ ਫਲੋ ਜਿਹੜੀ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਤਨਤਨ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਬਿੱਕਰਜੀਤ ਸਿੰਘ ਦਾ ਬਲਾਈਂਡ ਮਟਰ ਜਿਹੜਾ ਸਾਡੇ ਵੱਲੋਂ ਟ੍ਰੇਸ ਜਿਹੜਾ ਕੀਤਾ ਗਿਆ ਹੈਗਾ 19 9 2024 ਦੀ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕੁਝ ਅਣਪਛਾਤੇ ਲੋਕਾਂ ਨੇ ਮੋਟਰਸਾਈਕਲ ਤੇ ਜਿਹੜੇ ਆਏ ਸੀਗੇ ਉਹਨਾਂ ਨੇ ਗੋਡੀਆਂ ਮਾਰ ਕੇ ਬਚਿੱਤਰਜੀਤ ਸਿੰਘ ਜੀ ਦੀ ਹਤਿਆ ਕਰਤੀ ਸੀਗੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚੀ ਹੈਗੀ ਹੈ ਆ ਇਮੀਡੀਏਟਲੀ ਵੀਡੀਓਗ੍ਰਾਫੀ ਕੀਤੀ ਗਈ ਹੈ ਤੇ ਵਕਫਾ ਤੋਂ ਜਿਹੜੀ ਪੁੱਛਗਿੱਛ ਸ਼ੁਰੂ ਕੀਤੀ ਸੀ ਅਤੇ ਜਿਹੜਾ ਪਰਚਾ ਦਰਜ ਕਰਕੇ ਜਿਹੜੀ ਤਫ਼ਤੀਸ਼ ਮੁੱਢਲੀ ਤਫ਼ਤੀਸ਼ ਸ਼ੁਰੂ ਕੀਤੀ ਗਈ ਸੀ ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਹੈਗਾ ਇਹਦੇ ਵਿੱਚ ਬਹੁਤ ਹੀ ਡੂੰਘਾਈ ਨਾਲ ਜਿਹੜੀ ਤਫ਼ਤੀਸ਼ ਕੀਤੀ ਗਈ ਹੈ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਗਏ ਨੇ ਟੈਕਨੀਕਲ ਸ਼ਹਾਦਤ ਵੀ ਜਿਹੜੀ ਡਿਟੇਲ ਚ ਜਿਹੜੀ ਸਟੱਡੀ ਕੀਤੀ ਗਈ ਹੈ ਇਹ ਸਾਰਾ ਕਰਨ ਉਪਰੰਤ ਸਾਡੇ ਵੱਲੋਂ ਚਾਰ ਜਿਹੜੇ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ ਇਹਦੇ ਵਿੱਚ ਪ੍ਰਭਜੀਤ ਸਿੰਘ ਉਰਫ ਸੈਫੀ ਪੁੱਤਰ ਮੇਜਰ ਸਿੰਘ ਆ ਬਾਬਾ ਮੰਗਾ ਸ਼ਾ ਨਸ਼ਹਿਰਾ ਪੰਨਵਾ ਦਾ ਇਹ ਅਰੈਸਟ ਕੀਤਾ ਗਿਆ ਇਹਨੇ ਜਿਹੜਾ ਬਿੱਕਰ ਸਿੰਘ ਦੀ ਜਿਹੜੀ ਰੈਕੀ ਕਰਾਈ ਸੀਗੀ ਇਹਦੇ ਨਾਲ ਹੀ ਇੱਕ ਜੁਵਨਾਈਲ ਮੁੰਡਾ ਵੀ ਅਸੀਂ ਅਰੈਸਟ ਕੀਤਾ ਹੈ ਜਿਸ ਨੇ ਰੈਕੀ ਕਰਾਈ ਸੀ ਬਿੱਕਰ ਸਿੰਘ ਆ ਬਿੱਕਰ ਸਿੰਘ ਤੀਜਾ ਇੱਕ ਰਣਦੀਪ ਸਿੰਘ ਪੁੱਤਰ ਚਾਨਣ ਸਿੰਘ ਵਾਸੀ ਝੁੱਗੀਆਂ ਕਾਲੂ ਥਾਣਾ ਸਦਰਪੱਟੀ ਇਹਦੀ ਵੀ ਅਰੈਸਟ ਕੀਤੀ ਗਈ ਹੈ ਜਿਹੜੇ ਸ਼ੂਟਰ ਸੀਗੇ ਵਾਰਦਾਤ ਤੋਂ ਬਾਅਦ ਇਹ ਸ਼ੂਟਰ ਇਹਦੇ ਰਣਦੀਪ ਸਿੰਘ ਦੇ ਘਰ ਜਾ ਕੇ ਇਹਨਾਂ ਨੇ ਪਨਾਹ ਲਈ ਸੀ ਤੇ ਚੌਥਾ ਡੁੰਗਾਈ ਨਾਲ ਪੁੱਛਗਿਸ਼ ਕਰਨ ਉਪਰੰਤ ਅਸੀਂ ਜਿਹੜੇ ਸ਼ੂਟਿੰਗ ਕਰਨ ਆਏ ਸੀ ਇੱਕ ਮੋਟਰਸਾਈਕਲ ਦੋ ਬੰਦੇ ਉਹਦੇ ਵਿੱਚ ਜਿਹੜਾ ਮੋਟਰਸਾਈਕਲ ਜਿਹੜਾ ਚਲਾਉਣ ਵਾਲਾ ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਲਖਬੀਰ ਸਿੰਘ ਵਾਸੀਆ ਜੋ ਗਿਆ ਕਲਾਤਾਣਾ ਸਦਰਪੱਟੀ ਇਹਨੂੰ ਅਰੈਸਟ ਕੀਤਾ ਗਿਆ ਗੁਰਪ੍ਰੀਤ ਗੋਰੇ ਦੀ ਡੁੰਗਾ ਇਹ ਨਾਲ ਜਿਹੜੀ ਜਦੋਂ ਪੁੱਛਗਿਛ ਕੀਤੀ ਗਈ ਇਹਨੇ ਸਾਰੀ ਵਾਰਦਾਤ ਜਿਹੜੀ ਇਹਨੇ ਕਬੂਲ ਕੀਤੀ ਹੈ ਇਹਨੇ ਇਹ ਵੀ ਦੱਸਿਆ ਹੈਗਾ ਕਿ ਇਹ ਵਾਰਦਾਤ ਕਰਨ ਲਈ ਇਸ ਤੋਂ ਪਹਿਲਾਂ 9 ਤਰੀਕ ਨੂੰ ਵੀ ਨਸ਼ੇਰਾ ਪੰਨਵਾ ਜਿਹੜਾ ਆਏ ਸੀਗੇ ਉਸ ਦਿਨ ਕਿਉਂਕਿ ਇਹ ਵਾਰਦਾਤ ਨਹੀਂ ਕਰ ਸਕੇ ਤੇ ਇਹ ਵਾਪਸ ਚਲੇ ਗਏ ਤੇ 12 ਤਰੀਕ ਨੂੰ ਆ ਕੇ ਫੇਰ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਇਹਦੀ ਡੁੰਗਾਈ ਨਾਲ ਜਿਹੜੀ ਪੁੱਛਗਿਛ ਤੋਂ ਜਿਹੜੇ ਇਦਾਂ ਜਿਹੜਾ ਨਾਲ ਮੇਨ ਸ਼ੂਟਰ ਹੈਗਾ ਏ ਉਹਦੀ ਵੀ شناخت ਹੋ ਗਈ ਹੈ ਤੇ ਇਹਨਾਂ ਨੂੰ ਜਿਹੜਾ ਫੈਸਿਲੀਟੇਟ ਕਰਨ ਵਾਲੇ ਦੋ ਲੋਕ ਹੈ ਉਹਨਾਂ ਦੀ ਵੀ ਅਸੀਂ ਜਿਹੜੀ شناخت ਵੀ ਕਰ ਲਈ ਹੈ ਤੇ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਵੀ ਲਾਈਆਂ ਹੋਈਆਂ ਮੈਨੂੰ ਲੱਗਦਾ ਹੈ ਬਹੁਤ ਹੀ ਛੇਤੀ ਅਸੀਂ ਜਿਹੜੇ ਬਾਕੀ ਬਚਦੇ ਦੋਸ਼ੀ ਹੈ ਉਹਨਾਂ ਨੂੰ ਵੀ ਅਰੈਸਟ ਕਰ ਲਾਂ ਸਰ ਕੀ ਬਰਾਮਦ ਹੋਈ ਜਿਹੜੇ ਬਤਾਰ ਦਿੱਤਾ ਗ੍ਰਿਫਤਾਰ ਲੋਕਾਂ ਤੋਂ ਅਸੀਂ ਜਿਹੜਾ ਮੇਨ ਜਿਹੜਾ ਮੋਟਰਸਾਈਕਲ ਹੈ ਜਿਹਦੇ ਵਿੱਚ ਰੀਅਰ ਤੇ ਇੱਕ ਫਲੈਸ਼ਿੰਗ ਲਾਈਟ ਜਲਦੀ ਹੈਗੀ ਆ ਉਸੀ ਬਰਾਮਦ ਕੀਤਾ ਹੈ ਅਤੇ ਜਿਹੜਾ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਜਿਹਦੇ ਵਿੱਚ ਸਾਰੀ ਫੋਨ ਕਾਲਾਂ ਹੋਈਆਂ। ਸ਼ੂਟਰ ਇਤੋਂ ਮੇਰੀ ਲੋਕਲ ਹੈ ਕਿ ਬਾਹਰੋਂ ਕਿ ਤੁਹਾਨੂੰ। ਸ਼ੂਟਰ ਜਿਹੜਾ ਹਜੇ ਤੱਕ ਸਾਨੂੰ ਲੱਗਦਾ ਬਾਹਰੋਂ ਆਇਆ ਹੈਗਾ ਤੇ ਜਿਹੜਾ ਸਪੋਰਟ ਦੇਣ ਵਾਲੇ ਉਹ ਲੋਕਲ ਹੀ ਸੀਗੇ। ਸਰ ਕੋਈ ਮਾਰਨ ਦਾ ਕਾਰਨ ਕੁਝ ਦੱਸਿਆ ਕੀ ਕਿਹੜੀ ਗੱਲੋਂ ਇਹਨਾਂ ਨੇ ਇਹ ਕਿਹੋ ਜਿਹਾ ਕੰਮ ਕੀਤਾ? ਨਹੀਂ ਬਿਲਕੁਲ ਇਹਨਾਂ ਦੀ ਕੋਈ ਪੁਰਾਣੀ ਨਿੱਜੀ ਰੰਜਿਸ਼ ਚੱਲਦੀ ਸੀ। ਜਿਹੜਾ ਬਿੱਕਰ ਸਿੰਘ ਹੈ ਚੌਧਰੀ ਵਾਲਾ ਪਿੰਡ ਦਾ ਇੱਕ ਮੋਤਬਰ ਹੋਣ ਕਰਕੇ ਵਕਫ ਵਕ ਜਿਹੜੇ ਪਿੰਡ ਦੇ ਮਸਲੇ ਹੁੰਦੇ ਉਹਨਾਂ ਨੂੰ ਉਹਨਾਂ ਵਿੱਚ ਰਾਜੀਨਾਮੇ ਕਰਾਉਣ ਸੁਲਾਹ ਕਰਾਉਣ ਲਈ ਜਿਹੜਾ ਉਹ ਜਾਂਦਾ ਸੀ ਅੱਗੇ ਆਉਂਦਾ ਸੀ ਤਾਂ ਉਹਦੇ ਲੈ ਕੇ ਇਹਦੀ ਕੋਈ ਲੋਕਲ ਲੈਵਲ ਤੇ ਖੇਬਾਜ਼ੀ ਸੀ ਜਿਹਦੇ ਕਰਕੇ ਵਾਰਦਾਤ ਹੋਈ ਹੈ ਸਰ ਕੋਈ ਵਿਦੇਸ਼ ਵਿੱਚ بیٹھے ਕਿ ਕੋਈ ਬਦਵਾਚਾ ਨਾ ਕੋਈ ਚਤਤ ਨਹੀਂ ਹੈ ਇਹਨਾਂ ਨਾਲ ਕਿਉਂਕਿ ਉਹਨਾਂ ਨੇ ਪੋਸਟਬਾਕ ਹੀ ਜ਼ਿੰਮੇਵਾਰੀ ਕੋਈ ਨਹੀਂ ਨਹੀਂ ਬਿਲਕੁਲ ਇਸ ਇਸ ਸਮੇਂ ਤੇ ਇਹਨਾਂ ਤੋਂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਹੋ ਸਕਦਾ ਹੈ ਇਹਨਾਂ ਚ ਜਿਹੜੇ ਸ਼ੂਟਰ ਹੈਗੇ ਆ ਬਾਹਰ ਦੇ ਬੈਠੇ ਜਿਹੜੇ ਕ੍ਰਿਮੀਨਲ ਹੈ ਉਹਨਾਂ ਨਾਲ ਟੱਚ ਹੋਣ ਹੋਰ ਵੀ ਸਾਰੇ ਇਹਦੇ ਮਾਮਲੇ ਦਰਜ ਕੋਈ ਨਹੀਂ ਇਸ ਸਟੇਜ ਤੇ ਜਿਹੜਾ ਜਿਹੜਾ ਬਾਹਰ ਜਿਹੜੇ ਹੋਰ ਮੁਕਤਮੇ ਹੈ ਹਜੇ ਉਹਦੇ ਬਾਰੇ ਗੱਲ ਸਾਹਮਣੇ ਬਿਲਕੁਲ ਇਹਨਾਂ ਦਾ ਪੁਲਿਸ ਰਿਮਾਂਡ ਹੈ ਅਸੀਂ ਹੋਰ ਰਿਮਾਂਡ ਲੈ ਰਹੇ ਹਾਂ ਤੇ ਕੋਰ ਡੁੰਗਾਈ ਨਾਲ ਹੀ ਤਫ਼ਤੀਸ਼ ਕਰਾਂਗੇ ਸਰ ਇਹ ਫੋਟਰ ਹੋਰ ਜਿਹੜਾ ਚਾਲਕ ਸੀਗਾ ਜਾਂ ਦੋਵਾਂ ਦੇ ਆਪਸ ਵਿੱਚ ਸਬੰਧ ਹੈਗੇ ਆ ਜਾਂ ਕੋਈ ਆਪਸ ਨਹੀਂ ਜਾਣਦੇ ਸੀ ਤੁਮੇ ਇਹ ਅਜੇ ਤਫ਼ਤੀਸ਼ ਦਾ ਮੁੱਦਾ ਹੈ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ